ਹਾਏ, ਮੇਰਾ ਮੁੰਡਾ ਦੇ ਦਿਓ, ਹਾਏ ਮੈਨੂੰ। ਕਹਿੰਦੀ ਮੰਮੀ, ਮੰਮੀ, ਮੇਰਾ ਮੁੰਡਾ ਦੇ ਦਿਓ ਮੈਨੂੰ।
ਕੀ ਨਾਮ ਬੱਚੇ ਦਾ?
ਇਹ ਮੇਰਾ ਜਾਨੂ ਆ ਸਾਡਾ ਇਹ। ਆ ਚਲੀਏ ਪੁੱਤ, ਆ ਚਲੀਏ, ਆ ਚਲੀਏ ਮੇਰਾ ਪੁੱਤ।
ਕੀ ਗੱਲ ਕੀ ਹੋਈ? ਕੀ ਗੱਲ ਕੀ ਹੋਈ? ਕੀ ਗੱਲ ਹੋਈ ਭਾਜੀ?
ਤਾਂ ਪਤੰਗ ਉਡਾਉਂਦਾ ਇੱਕ ਛੇ ਸਾਲਾ ਜਵਾਕ ਤਾਰਾਂ ਦੀ ਲਪੇਟ ਦੇ ਵਿੱਚ ਆਇਆ ਹੈ। ਇਹ ਖਬਰ ਜੋ ਹੈ ਤਰਨਤਾਰਨ ਤੋਂ ਸਾਹਮਣੇ ਆਈ ਹੈ। ਤਰਨਤਾਰਨ ਦੇ ਨਜ਼ਦੀਕ ਫਤਿਹ ਚੱਕ ਪਿੰਡ ਪੈਂਦਾ ਹੈ, ਜਿੱਥੇ ਦੇ ਇੱਕ ਛੇ ਸਾਲਾ ਜਵਾਕ ਜਿਹੜਾ ਹੈ ਉਹ ਪਤੰਗ ਉਡਾਉਂਦਾ ਉਡਾਉਂਦਾ ਹਾਈ ਵੋਲਟੇਜ ਤਾਰਾਂ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਕਿਸ ਤਰ੍ਹਾਂ ਦੇ ਨਾਲ ਇਹ ਲੋਹੜੀ ਕਹਿ ਸਕਦੇ ਹਾਂ ਪਤੰਗ ਉਡਾਉਣਾ ਇਸ ਜਵਾਕ ਨੂੰ ਭਾਰੀ ਪਿਆ ਹੈ ਕਿ ਉਹ ਪਤੰਗ ਉਡਾਉਂਦਾ ਹੋਇਆ ਉਸਦਾ ਧਿਆਨ ਜਿਹੜਾ ਸੀ ਉਹ ਪਤੰਗ ਦੇ ਵੱਲ ਸੀ, ਤਾਂ ਅਚਾਨਕ ਜਿਹੜਾ ਹਾਈ ਵੋਲਟੇਜ ਤਾਰਾਂ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ, ਜਿਸ ਕਾਰਨ ਇਸ ਬਹੁਤ ਬੱਚੇ ਦੀ ਜਿਹੜੀ ਹੈ ਉਹ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਚਾਈਨਾ ਡੋਰ ਦੇ ਕਾਰਨ ਘਰ ਦੇ ਨਜ਼ਦੀਕ ਲੰਘ ਰਹੀਆਂ ਹਾਈ ਵੋਲਟੇਜ ਤਾਰਾਂ ਦੀ ਲਪੇਟ ਦੇ ਵਿੱਚ ਜਵਾਕ ਆਇਆ ਹੈ। ਜਦੋਂ ਘਰ ਵਾਲਿਆਂ ਨੂੰ ਇਸ ਦਾ ਪਤਾ ਲੱਗਾ ਤਾਂ ਉਸ ਨੂੰ ਤੁਰੰਤ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਤਾਂ ਕਰਵਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਤਾਂ ਕਿਸ ਤਰ੍ਹਾਂ ਦੇ ਨਾਲ ਇਹ ਚਾਈਨਾ ਡੋਰ ਕਹਿ ਸਕਦੇ ਹਾਂ ਕਿ ਇੰਨੀ ਕੁ ਖਤਰਨਾਕ ਜਿਹੜੀ ਹੈ ਉਹ ਸਾਬਤ ਹੋਈ ਹੈ। ਹਾਲਾਂਕਿ ਸਮੇਂ-ਸਮੇਂ ਤੇ ਸਰਕਾਰਾਂ ਦੇ ਵੱਲੋਂ ਇਸ ਡੋਰ ਨੂੰ ਜਿਹੜਾ ਹੈ ਬੰਦ ਕਰਨ ਦੇ ਜਿਹੜੇ ਆਦੇਸ਼ ਵੀ ਜਾਰੀ ਕੀਤੇ ਗਏ ਸੀ, ਪਰ ਇਸ ਦੇ ਬਾਵਜੂਦ ਇਹ ਡੋਰ ਜਿਹੜੀ ਹੈ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਵਿਕ ਰਹੀ ਹੈ ਤੇ ਇਸ ਡੋਰ ਨੇ ਜਿਹੜੀ ਹੈ ਇੱਕ ਹੋਰ ਜਵਾਕ ਦੀ ਜਾਨ ਲੈ ਲਈ ਹੈ। ਹਾਲਾਂਕਿ ਸਿਰਫ ਛੇ ਸਾਲ ਦਾ ਇਹ ਜਵਾਕ ਸੀ ਜੋ ਕਿ ਤਾਰਾਂ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ, ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਹੈ ਤਾਂ ਅਚਾਨਕ ਜਿਹੜੀ ਡੋਰ ਹੈ ਇਹ ਤਾਰਾਂ ਦੇ ਵਿੱਚ ਫਸ ਜਾਂਦੀ ਹੈ। ਤਾਰਾਂ ਦੇ ਵਿੱਚ ਫਸਣ ਦੇ ਕਾਰਨ ਜਿਹੜਾ ਕਰੰਟ ਇਸ ਜਵਾਕ ਨੂੰ ਲੱਗਦਾ ਹੈ ਤਾਂ ਇਸ ਬੱਚੇ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰ ਜਦੋਂ ਘਰ ਵਾਲਿਆਂ ਨੂੰ ਪਤਾ ਲੱਗਦਾ ਹੈ ਤਾਂ ਘਰ ਵਾਲਿਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਉਸ ਨੂੰ ਭਰਤੀ ਜ਼ਰੂਰ ਕਰਵਾਇਆ ਜਾਂਦਾ ਹੈ, ਪਰ ਜਾਂਦੇ ਹੀ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਜਿਹੜਾ ਘੋਸ਼ਿਤ ਕਰ ਦਿੱ- ਦਿੱਤਾ ਜਾਂਦਾ ਹੈ। ਤੇ ਤਰਨਤਾਰਨ ਦੇ ਨਜ਼ਦੀਕ ਪਿੰਡ ਦੱਸਿਆ ਜਾ ਰਿਹਾ ਹੈ, ਫਤਿਹ ਚੱਕ ਪਿੰਡ ਦੱਸਿਆ ਜਾ ਰਿਹਾ ਹੈ, ਜਿੱਥੇ ਦਾ ਇਹ ਜਵਾਕ ਹੈ ਜੋ ਘਰ ਦੀ ਛੱਤ ਤੇ ਪਤੰਗ ਉਡਾ ਰਹੇ ਇੱਕ ਛੇ ਸਾਲਾ ਬੱਚੇ ਦੀ ਚਾਈਨਾ ਡੋਰ ਦੇ ਕਾਰਨ ਜਿਹੜੀ ਮੌਤ ਹੋ ਚੁੱਕੀ ਹੈ। ਚਾਈਨਾ ਡੋਰ ਜਿਹੜੀ ਹੈ ਉਹ ਹਾਈ ਵੋਲਟੇਜ ਤਾਰਾਂ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਦੌਰਾਨ ਇਸ ਬੱਚੇ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਆ ਨਾ ਇੱਧਰ ਤੋਂ ਗੁੱਡੀ ਕਿਤੇ ਆਈ ਸੀ, ਲੁੱਟਣ ਦਿਆ ਇਹ ਤੇ ਨਿਆਣਾ ਹੈਗਾ ਸੀ ਤੇ ਮੈਂ ਜੇ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ ਵੀ ਨਾ ਫੜੀ ਗੁੱਡੀ, ਕਿਉਂਕਿ ਉਹ ਲੈਣ ਆ ਵੱਡੀ ਚ ਕਰੰਟ ਆਉਂਦਾ ਕਿਤੇ। ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ, ਤੇ ਉਹਦੇ ਪੈਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ ਆ ਵੀਰ ਹੀ ਟੈਂਪੂ ਵਾਲਾ ਨਾਲ, ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉੱਤੋਂ ਛੱਤ ਤੋਂ, ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਕੀ ਨਾਮ ਬੱਚੇ ਦਾ?
ਦਿਲਜਾਨ ਸਿੰਘ।
ਇਹ ਤਾਰਾਂ ਤੂਰਾਂ ਠੀਕ ਨਹੀਂ?
ਇਹ ਤਾਰਾਂ ਇਹਨਾਂ ਨੂੰ ਹਟਣੀਆਂ, ਇਹ ਨਾ ਹੁਣ ਇਹਨਾਂ ਦੀ ਮਰਜ਼ੀ, ਆਪਾਂ ਕਹਿ ਸਕਦੇ ਕਿਸੇ ਨੂੰ, ਪਰ ਸਾਡਾ ਤੇ ਜਵਾਕ ਚਲ ਗਿਆ ਨਾ।
ਨੁਕਸਾਨ ਜ਼ਿਆਦਾ ਹੋਇਆ? ਨੁਕਸਾਨ, ਹਾਂਜੀ।
ਹਾਂ।
ਬਸ ਗੁੱਡੀ ਦੇ ਨਾਲ ਤਾਰਾਂ ਲੱਗੇ, ਉੱਤੇ ਤਾਰਾਂ ਲੱਗੀਆਂ ਤੇ ਬ- ਡੋਰ ਲੱਗੀ ਆ, ਉਹ ਲਾਹਣ ਲੱਗਾ ਤੇ ਉਹ ਨਾਲ ਹੀ ਕਰੰਟ ਲੱਗ ਗਿਆ ਉਹਨੂੰ ਤਾਰਾਂ ਕਰ।
ਗਾ ਜਿਹੜੀ ਦੂਜੀ ਡੋਰ ਚੱਲਦੀ ਚਾਹੇ?
ਹਾਂ, ਚਾਈਨਾ ਦੀ ਡੋਰ ਨਾਲ, ਹਾਂਜੀ ਹਾਂਜੀ ਡੋਰ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਦਿਲਜਾਨ ਜੀ।
ਕੱਲਾ ਕੱਲਾ ਮੁੰਡਾ?
ਨਹੀਂ, ਕੱਲਾ ਕੱਲਾ ਬੇਟਾ, ਹਾਂਜੀ।
ਤਾਰਾਂ ਇਹ ਤੁਹਾਡੇ ਤਰਨ ਤਾਰਨ ਤੋਂ।
ਘਟਨਾ ਕੀ ਹੋਈ ਮਾੜੀ?
ਇਹ ਤੇ ਤਾਰ ਗੋ ਤਾਰ ਹੀ ਗੁੱਡੀ ਫੜਨ ਲੱਗਾ ਸੀ ਤੇ ਉਹ ਡੋਰਾ ਉੱਤੇ ਸੀ, ਉਹ ਡੋਰਾ ਜੋ ਖਿੱਚੀ ਤੇ ਨਾਲ ਹੀ ਉਹ ਮੌਤ ਹੋ ਗਈ ਉਹਦੀ। ਤੇ ਉਹ ਪੈਰ ਤੋਂ ਥੱਲੇ ਸੜ ਕੇ ਫਿਰ ਹਸਪਤਾਲ ਖੜਿਆ, ਉਹਨਾਂ ਦੱਸਤਾ ਵੀ ਨਹੀਂ। ਤੇ ਬਾਕੀ ਇਹ ਆ ਵੀ ਤਾਰਾਂ ਹੀ ਨੀਵੀਆਂ ਜ਼ਿਆਦੀਆਂ, ਨਿਆਣਿਆਂ ਨੂੰ ਸ਼ਹਿਰਾਂ ਸ਼ੁਰਾਂ 'ਚ ਪ੍ਰਬੰਧ ਕਰਨਾ ਚਾਹੀਦਾ, ਜਾਂ ਤੇ ਬਣਾਉਣ ਹੀ ਨਾ ਦੇਣ ਉਦੋਂ ਨਾ ਇਹਨਾਂ ਨੂੰ ਐਨ ਓ ਸੀ ਦੇਣ ਜਾਂ ਦੇਣ, ਜਾਂ ਠੇਕੇਦਾਰ ਜਿਹੜੇ ਲੈ ਕੇ ਬਣਾ ਕੇ ਪੈਸੇ ਵੱਟ ਕੇ ਗਾਂਹ ਜਾਂਦੇ ਆ ਤੇ ਗਰੀਬਾਂ ਦੇ ਘਰ ਉੜ ਉੱਜੜ ਜਾਂਦੇ। ਮਸਾਂ ਤੇ ਲਿਆ ਹੁੰਦਾ ਮਕਾਨ ਤੋਂ ਨਾਲ ਹੁਣ ਬੱਚਾ ਵੀ ਗਵਾ ਬੈਠੇ ਆ। ਤੇ ਇਹ ਕਰਕੇ ਇਹੋ ਹੀ ਆ। ਨਾਲੇ ਹੁਣ ਜੋ ਇਹਨੂੰ ਸਰਕਾਰ ਨੂੰ ਚਾਹੀਦਾ, ਜੋ ਗਰੀਬ ਪਰਿਵਾਰ ਇਹਨੂੰ ਆਪਣੀ ਸਹਾਇਤਾ ਵੀ ਚਾਹੀਦੀ ਕਰਨੀ ਇਹਨੂੰ ਵੀ ਚਲੋ ਜੋ ਵੀ ਬੱਚੇ ਦਾ ਜਾਣਾ ਤੇ ਆ ਤਾਰਾਂ ਤੂਰਾਂ ਦਾ ਵੀ ਕੋਈ ਕਰਨਾ ਚਾਹੀਦਾ, ਜਾਂ ਇਹਨਾਂ ਨੂੰ ਮਕਾਨਾਂ ਨੂੰ ਆਖਣ ਵੀ ਨਾ ਐਨ ਓ ਸੀ ਇਹਨਾਂ ਨੂੰ ਕਰੰਟ ਦੇਣ, ਇਹਨਾਂ ਨੂੰ ਨਾ ਬੱਤੀਆਂ ਦੇਣ ਇਹਨਾਂ ਨੂੰ, ਤੇ ਆਪੇ ਨਾ ਬਣਾਉਣ, ਆਪੇ ਕਿਸੇ ਨੂੰ ਮੀਟਰ ਹੀ ਨਾ ਲਾਉਣ। ਜੇ ਬਣਾਉਂਦਾ ਉਹਨੂੰ ਮੀਟਰ ਲਾਉਣ ਹੀ ਨਾ, ਆਪੇ ਨਾ ਬਣਾਉਣ ਲੋਕ। ਜਦੋਂ ਮੀਟਰ ਲਾਉਣੇ, ਐਨਓਸੀਆਂ ਦੇਣੀਆਂ, ਉਦੋਂ ਫਿਰ ਆਪੇ ਲੋਕਾਂ ਬਣਾਉਣੇ ਆ। ਸਸਤਾ ਵੇਖ ਕੇ ਲੋਕ ਅੜ ਜਾਂਦੇ ਆ ਵੀ ਮੈਨੂੰ ਸਸਤਾ ਮਕਾਨ ਮਿਲ ਗਿਆ, ਸਸਤਾ ਪਲਾਟ ਮਿਲ ਗਿਆ।
ਕੱਲਾ ਕੱਲਾ ਬੱਚਾ ਜੀ?
ਆਹੋ, ਕੱਲਾ ਕੱਲਾ, ਉਹ ਵੀ ਪੰਜੀ ਸੱਤੀ ਸਾਲ ਨਹੀਂ ਹੋਇਆ। ਬੜੇ ਚੰਗੇ ਮਹਾਰਾਜ ਦੇ ਜਾਲ ਪਾ ਲਿਆ ਆ ਬਾਬਾ ਬੁੱਢੇ ਨੇ, ਬੜੇ ਸਾਲਾਂ ਬਾਅਦ ਦਿੱਤਾ ਉਹਨੂੰ ਤੇ ਧੀ ਧਿਆਣੀ ਨੂੰ।
ਸਾਹਿਬ ਜੀ, ਸਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ, ਦਿਲਜਾਨ ਸਿੰਘ, ਅੱਠ ਸਾਲ ਦਾ ਬੱਚਾ ਹੈ, ਸਨ of Ranjit Singh. ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਿਕ ਕੋਠੇ ਤੇ ਗੁੱਡੀਆਂ ਉਡਾ ਰਿਹਾ ਸੀ ਚਾਈਨਾ ਡੋਰ ਦੇ ਨਾਲ। ਸੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ। ਤੇ ਆਪਾਂ ਤੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ, ਸੀ ਪੀ ਆਰ ਵਗੈਰਾ, ਐਡਰੇਨਾਲਿਨ ਸਾਰਾ ਕੁਝ ਦਿੱਤਾ, ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ 'ਚ ਅਸਫਲ ਰਹੇ। ਇਸ ਲਈ ਅਸੀਂ ਤੇ ਸਾਰਿਆਂ ਨੂੰ ਇਹੀ ਇਤਲਾਹ ਦਿੰਦੇ ਹਾਂ ਕਿ ਚਾਈਨਾ ਡੋਰ ਤੋਂ ਜਿੰਨਾ ਪਰਹੇਜ਼ ਕੀਤਾ ਜਾਵੇ ਉਨਾ ਹੀ ਚੰਗਾ।
ਨਾ ਜੀ, ਨਹੀਂ, ਮੈਂ ਲక్ష్ਮਣ ਸਿੰਘ ਹਾਂ ਜੀ।
ਕੀ ਨਾਂ ਤੁਹਾਡਾ ਭਾਜੀ? ਕੀ ਗੱਲ ਕੀ ਹੋਈ ਅੱਜ ਇੱਥੇ?
ਤੇ ਤਾਰਾਂ ਉੱਤੇ ਡੋਰ ਪਈ ਆ, ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਵਿਚਾਰਾ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਛੇ ਕੁ ਸਾਲ।
ਕੀ ਨਾਮ ਕੀ ਹੈ?
ਨਾਮ ਜਾਨੂ ਨਾਮ।
ਤੇ ਕਿੱਥੋਂ ਰਹਿਣ ਵਾਲੇ?
ਤੇ ਫਤਿਹ ਚੱਕਦੇ ਆ।